ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਿਊ ਵਲੌਗ ਦੇ ਵਿੱਚ। ਚਲੋ ਜੀ, ਚੱਲਦੀ ਆ ਰਾਣੀ ਸੁੰਦਰਾ ਤੇ ਟੈਂਕ ਭਰ ਗਿਆ। ਬਾਕੀ ਝਾੜ ਬਹੁਤ ਵਧੀਆ ਨਿਕਲਿਆ ਬੰਦੇ ਦਾ। ਕਰਦੇ ਆ ਗੱਲ। राम राम जी, कैसे हो? बढ़िया। ये गेहूं कौन सा है ये?
श्रीराम सुपर 303। श्रीराम सुपर 303।
ये गेहूं अच्छा निकल रहा है यार, एकदम मस्त है। भाई, बहुत बढ़िया आ गया जी। ओ, मैं गेहूं बहुत साफ निकल रहा है यार। ਬਾਕੀ ਆ ਰਹਿ ਗਿਆ ਇੰਨਾ ਕੁ ਏਰੀਆ, ਕਿਉਂ ਤੋਂ ਵੱਢਣਾ ਸ਼ੁਰੂ ਕਰਿਆ ਸੀ ਆਪਾਂ, ਇਹ ਨਾਲ ਨਾਲ ਆਹੀ ਰਹਿ ਗਿਆ ਇੰਨਾ ਕੁ ਵੱਢਣਾ। ਵਧੀਆ ਝਾੜ ਵਧੀਆ ਨਿਕਲ ਗਿਆ।
वीडियो बना दो।
नहीं।
Video, video.
अरे, वीडियो बनाते रहना, पर अभी नहीं। ਚਲੋ ਚੈੱਕ। ਝਾੜ ਬਹੁਤ ਵਧੀਆ ਯਾਰ। ਲੋ ਜੀ, ਆਪਾਂ ਮਸ਼ੀਨ ਵਾਲੇ ਦੇ ਪਿੰਡ ਆਏ ਆ, ਵੱਢਣ ਆਏ ਆ। ਤੇ ਆ ਥੋੜ੍ਹਾ ਜਿਹਾ ਇੱਧਰ ਟੁਕੜਾ ਵੱਢਿਆ ਆ, ਛੋਟਾ ਜਿਹਾ ਵਿੱਘੇ ਦਾ, 3 ਕੁ ਵਿੱਘੇ ਇੱਧਰ ਹੋਣੇ ਆ। ਤੇ ਬਾਕੀ ਆ ਵੱਢਣ ਲੱਗੀ ਮਸ਼ੀਨ। ਮੋਟਰਾਂ, ਅੰਬ ਬਥੇਰੇ ਆ, ਦੇਖੋ ਬੜੇ ਬੜੇ ਅੰਬ। ਤੇ ਸਮਾਂ ਸਹੀ ਹੈ ਨਹੀਂ। ਆਹ ਪਾਲਕ ਪੂਲਕ ਬੀਜੀ ਹੋਈ। ਪਾਲਕ, ਉਹ ਸ਼ਾਇਦ ਗਾਜਰਾਂ, ਹਾਂ ਗਾਜਰਾਂ, ਬਰਸੀਨ, ਉਹ ਲਸਣ ਪੱਟਦਾ ਇੱਕ ਬਾਈ ਬੈਠਾ।
ਆਹ ਇਦਾਂ ਦੀਆਂ ਕਿਆਰੀਆਂ ਜਿਹੀਆਂ ਵੱਢਦੇ ਆ, ਲੰਮੀਆਂ ਲੰਮੀਆਂ, ਛੋਟੇ ਛੋਟੇ ਟੁਕੜੇ ਜਿਹੇ। बस यही है। इसके बाद, ओ, इसके बाद उधर 5 ਕਿਲੋਮੀਟਰ ਫੇਰ ਜਾਣਾ ਪੈਣਾ ਹੁਣ। ਬਸ ਆਹੀ ਸੀਗਾ, ਵੱਢ ਹੋ ਗਿਆ, ਅੱਗੇ ਜਾ ਕੇ ਦੇਖਦੇ ਹਾਂ। ਲਓ ਜੀ, ਵੱਢ ਕੇ ਹੋ ਗਏ ਵਿਹਲੇ। ਪਏ ਆ ਬੰਦੇ ਲੰਬੀਆਂ ਤਾਣ ਕੇ। ਹਾਂ, ਜਾਣਾ ਨਹੀਂ? ਕਿਉਂ? ਵਿਹਲੇ ਆ। ਉਹ ਤੇ ਦੂਜਾ ਤਾਂ ਸੌਂ ਗਿਆ ਨਜ਼ਾਰੇ ਨਾਲ। ਇਹਦੀਆਂ ਵੀ ਬਸ ਸੌਣ ਦੀਆਂ ਤਿਆਰੀਆਂ ਹੈਂ।
ਮੇਰਾ ਕੰਮ ਅੱਜ ਹੈ ਨਹੀਂ।
ਚੱਲ ਕਰੋ ਨਜ਼ਾਰੇ ਲਓ। ਦੇਖਦੇ ਆ ਜੇ ਕੋਈ ਚੱਲ ਗਿਆ ਫੇਰ ਤੁੱਕਾ ਤੀਰ ਤੁੱਕਾ ਹੈ। ਆਹ ਮਲਕੀਤ ਖੜੀ ਹੈ। 997। ਲਓ ਜੀ, ਦੁਬਾਰਾ ਫੇਰ ਆ ਗਏ ਆਪਾਂ। ਪਏ ਪਏ ਫੇਰ ਉੱਠ ਗਏ ਦਾ ਦੌਰਾ, ਕਹਿੰਦੇ ਸੀ ਚਲੋ ਫੇਰ ਵੱਢਣ ਚੱਲੀਏ। ਆਹ ਕੰਮ ਦੀ ਸਮਝ ਨਹੀਂ ਲੱਗਦਾ ਕਿ ਕਦੇ ਬਹਿ ਜਾਓ, ਕਦੇ ਉੱਠ ਖੜੋ, ਕਦੇ ਬਹਿ ਜਾਓ, ਕਦੇ ਉੱਠ ਖੜੋ। ਹੁਣ ਚੱਲਦੀ ਆ ਮਸ਼ੀਨ ਆਪਣੀ। ਆਉਂਦਾ ਇੱਕ ਆਹ ਚੁਰਾਵਾਂ ਏਜੰਟ ਆ ਇਹ। ਇਹ ਏਜੰਟ ਆ ਇਹ। ਇਹ ਤਾਂ ਫੋਨ ਤੇ ਬਿਜ਼ੀ ਹੋਇਆ ਪਿਆ। ਲਓ ਜੀ, ਇੱਥੇ ਹੀ ਹੋ ਗਈ ਸ਼ਾਮ। ਸਵੇਰੇ ਸਵੇਰੇ, ਉਧਰ ਸ਼ਾਮ ਨੂੰ। ਦੁਪਹਿਰਾ ਸਾਰਾ ਵਿਹਲੇ ਬਹਿ ਕੇ ਕੱਢੀਦਾ। ਕੱਲ੍ਹ ਵੀ ਆਹੀ ਕੰਮ ਵੈਸੇ ਰਿਹਾ ਆ। ਕੱਲ੍ਹ ਵੀ ਕੋਈ ਜ਼ਿਆਦਾ ਲੋਡ ਨਹੀਂ ਸੀ ਐਡਾ। ਤੇ ਅੱਜ ਵੀ ਉਹੀ ਕੰਮ ਆ, ਅੱਜ ਹੋਈ ਆ, ਹੋਈ ਆ। ਇੱਕ ਟਰਾਲੀ ਉੱਥੇ ਭਰੀ ਤੇ ਦੋ ਟਰਾਲੀਆਂ ਸਵੇਰੇ ਇੱਥੋਂ ਭਰੀਆਂ, ਨਾਲ ਆ ਵੱਢਿਆ ਬਸ। ਨਹੀਂ ਵੱਢਿਆ ਅਸੀਂ। ਮਸੀਂ ਅੱਜ 10 ਕੁ ਵਿੱਘਿਆਂ ਨੂੰ ਹੱਥ ਲੱਗਿਆ। ਮਸੀਂ, ਉਹ ਮੈਨੂੰ ਲੱਗਦਾ ਨਹੀਂ। ਬੰਦਿਆਂ ਨੇ ਲਾਈਟਾਂ ਬਾਲ ਲਈਆਂ ਪਹਿਲਾਂ। ਇੱਕ ਆਹ ਟਰਾਲੀ ਭਰ ਗਈ, ਇੱਕ ਆਹ ਭਰ ਲਈ। ਗਰਦਾ ਬਹੁਤ ਆ, ਕੰਡ ਆ, ਮੁੱਛਲ ਆ ਇਹ। ਆਹ ਮੁੱਛਲਾਂ ਬਹੁਤ ਜ਼ਿਆਦਾ ਬੀਜਦੇ ਇੱਧਰ ਤਾਂ। ਕੀਸੇ ਬਹੁਤ ਜ਼ਿਆਦਾ ਇਹਨਾਂ ਦੇ।
ਲਓ ਜੀ, ਮੈਨੂੰ ਤਾਂ ਲੱਗਦਾ ਨਿਬੜ ਗਿਆ, ਪਰ ਨਹੀਂ।
क्यों?
ਸਫਾਈ ਵੀ ਵਧੀਆ ਆ, ਹਨਾ?
सही है।
ਸਫਾਈ ਅੱਛੀ ਹੈ। ਬਾਕੀ ਜਵੀ ਜੁਵੀ ਵਾਲਾ ਤਾਂ ਹੈਗਾ ਵਿੱਚ ਸੌਦਾ।
सोसाइटी में तो लगा यार। सोसाइटी में तो लगा ही तो।
तुल जाएगा?
ये तो एक है, 172 तुलता।
अच्छा।
हाँ। बहुत अच्छा है ये तो।
मुंडी करना इधर। ओए।
क्या है?
ये क्या हाल बना रखा है?
क्या करना?
हैं?
धूल लगती है रे।
अच्छा, धूल लगती है। हाँ, लगे हुए हैं चलाना मशीन। बस यही रह गया?
बस यही है, आगे थोड़ा सा बस। नहीं, इस खेत में जो सरसों दिख रहा है आपको, यहाँ तक है, बाकी आगे लहसुन है, फिर आगे गेहूँ अपने ही है, पर अभी नहीं काटने हैं वो।
हाँ।
अभी एक राउंड और हो जाए।
उसके बाद?
उसके बाद फिर अगले दिन।
अगले दिन काटेंगे।
क्या? एक राउंड और हो जाए तो फिर इसको फुल करवा ले।
ਲਓ ਜੀ, ਹੋ ਗਿਆ ਆਪਣਾ ਕੰਮ ਖਤਮ। ਤੇ ਆਹ ਬੰਦੇ ਵਿਚਾਰੇ ਲੱਗੇ ਹੋਏ, ਥੋੜ੍ਹਾ ਬਹੁਤ ਇਹਨਾਂ ਦਾ ਕੰਮ ਰਹਿੰਦਾ ਆ। ਤੇ ਚਲੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਮਿਲਦੇ ਆ ਫਿਰ ਨੈਕਸਟ ਵੀਡੀਓ ਦੇ ਵਿੱਚ। Channel subscribe, like, share, comment. ਰੋਟੀ ਪਾਣੀ ਹੋ ਗਿਆ ਆਪਣੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।